ਦੇਖਾਂਗੇ ਕਬੱਡੀ ਦਾ ਨਵਾਬ ਵਧਿਆ ਹੋਇਆ ਹੈ। ਸਰਦਾਰ ਰਵੀ ਸ਼ੇਰ ਸਿੰਘ ਦਾ ਪੁੱਤਰ ਹੈ, ਸੁਰ ਸਿੰਘ ਦੀ ਧਰਤੀ ਦਾ ਅੰਬਾ, ਸਾਹਮਣੇ ਗੁਰਦਿੱਤ ਹੈ, ਫਤਿਹਾਬਾਦੀਆ ਕੰਮੂ ਦਾ ਚੇਲਾ, ਕਬੱਡੀ ਦਾ ਟਾਰਜਨ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਵਾਸਤੇ ਆਓ ਲੱਖਾਂ ਦਾ ਨੰਬਰ ਜੁੜਦਾ ਹੋਇਆ।
ਹੁਣ ਔਰ ਨਵੇਂ ਖਿਡਾਰੀਆਂ ਨੂੰ ਤਿਆਰ ਕਰਨ ਦੇ ਲਈ ਬਹੁਤ ਵੱਡੇ ਯਤਨ ਨੇ। ਕੋਚ ਸਾਹਿਬ ਦਾ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ, ਚਾਰਾਂ ਜਾਫੀਆਂ ਦੇ ਵਿੱਚੋਂ ਕਰਦਾ ਕੋਸ਼ਿਸ਼, ਲੱਗੂ ਜ਼ੋਰ। ਇਹ ਹੈ ਭੀਮ ਸੁਰ ਸਿੰਘ ਦੀ ਧਰਤੀ ਦਾ, ਪਰ ਦੂਜੇ ਪਾਸੇ ਟਾਰਜਨ ਜਿਵੇਂ ਕਹਿੰਦੇ ਹੁੰਦੇ ਆ ਪੂਰੀ ਫੁੱਲ ਫਾਰਮ ਦੇ ਵਿੱਚ ਆ ਐਨ ਸਵਾਦ।
ਬੱਬੂ ਚੱਠੇ ਹੁਣਾਂ ਨੇ ਆਰ ਨਾਲ ਬਬਲੂ ਕੁਰੂਕਸ਼ੇਤਰ ਤੇ ਆਹ ਨੌਜਵਾਨ ਇੱਕ ਪਾਸੇ ਸਰਨਾ, ਦੂਜੇ ਪਾਸੇ ਮੱਖੀ ਹੈ, ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ। ਆ ਵੇਖਾਂਗੇ ਬੱਟ ਲੈਂਦੇ ਕੋਲ ਮੁਕਾਬਲਾ।
ਮੱਖਣ ਬਾ ਮੱਖਣਾ ਨਹੀਂ ਉਹ ਰੀਸਾ ਨੌਜਵਾਨ ਵੀਰੋ ਸੋਨਾਲੀਕਾ 4x4 ਦੇ ਨਾਲ ਮਾਨ ਸਨਮਾਨ ਬਖਸ਼ਿਆ ਗਿਆ ਹੈ। ਤੌਲੀਏ ਗਲਾਸਾਂ ਤੋਂ ਸਫ਼ਰ ਸ਼ੁਰੂ ਹੋਇਆ ਖੇਡ ਕਬੱਡੀ ਦਾ, ਅੱਜ ਸੋਨਾਲੀਕਾ ਤੱਕ, ਅੱਜ ਡਿਫੈਂਡਰਾਂ ਤੱਕ, ਅੱਜ ਵੱਡੇ ਵੱਡੇ ਮਾਨਾਂ ਸਨਮਾਨਾਂ ਤੱਕ ਮੇਰੇ ਮਿੱਤਰੋ ਐਨੇ 10 ਲੱਖ ਦੇ ਜੱਫੇ ਲਾਏ ਐ ਭੜੱਥਾਂ ਦੇ ਕਬੱਡੀ ਕੱਪ ਦੇ। ਇਹ ਗੇਮ ਚੇਂਜਰ ਆ ਖੇਡ ਕਬੱਡੀ ਦਾ, ਇਹਨੂੰ ਪੱਧਰੀ ਵਾਲਾ ਰਾਜਾ ਕਹਿੰਦੇ ਆ। ਤਾਂਹੀਓ ਤੇ ਮਨਜੀਤ ਸੋਹੀ ਭੱਜ ਭਾ ਗਿਆ। ਕੀੜੀ ਫਗਾਨਾ ਪਿੰਡ ਮੇਰੇ ਮਿੱਤਰੋ। ਆਓ ਸਾਹਮਣੇ ਇੱਕ ਪਾਸੇ ਟਾਰਜਨ, ਲਾਓ ਕਰਦਾ ਕੋਸ਼ਿਸ਼ ਖਡੂਰ ਸਾਹਿਬ ਦੇ ਇਲਾਕੇ ਦਾ, ਕਰਾ ਗਿਆ ਧੰਨ ਧੰਨ ਇਸ ਵੇਲੇ ਟਾਰਜਨ। ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ 1 ਲੱਖਾਂ 'ਚ।
ਪਾਲ ਅੰਬਾ ਸੁਰ ਸਿੰਘ ਦੀ ਧਰਤੀ ਹੈ, ਮਹਾਂਪੁਰਸ਼ਾਂ ਦੀ ਧਰਤੀ ਹੈ, ਪਹਿਲਵਾਨਾਂ ਦੀ ਧਰਤੀ ਹੈ ਔਰ ਸੂਰਮਿਆਂ ਦੀ ਧਰਤੀ ਹੈ ਆ ਅੰਬਾ। ਤੇ ਦੂਜੇ ਪਾਸੇ ਆ ਗੁਰਦਿੱਤ ਕਬੱਡੀ ਦਾ ਟਾਰਜਨ, ਇੱਕ ਪਾਸੇ ਅੰਬਾ ਤੇ ਗੁਰਦਿੱਤ, ਅੰਬਾ ਤੇ ਗੁਰਦਿੱਤ। ਆਓ ਸਾਹਮਣੇ ਟੱਕਰ ਸਿਰੇ ਦੀ ਤੇ ਨੰਬਰ ਜਾਫੀ ਦੇ ਖਾਤੇ ਵਿੱਚ ਜੁੜ ਗਿਆ। ਅਗਲੀ ਰੇਡ ਜੱਪ ਆ ਗਿਆ ਜਲਾਲ ਸਾਹਿਬ।
ਅਗਲੀ ਕਬੱਡੀ ਰੇਸ਼ਮ ਦੀ ਪੈ ਗਈ ਹੈ, ਅਮਰਤ ਤਿਆਰ ਹੈ, ਜਸ਼ਨ ਤਿਆਰ ਹੈ। ਇਹਨੂੰ ਰਾਜਾ ਪੱਤਰੀ ਵਾਲਾ ਕਹਿੰਦੇ, ਕਬੱਡੀ ਦਾ ਗੇਮ ਚੇਂਜਰ ਮੇਰੇ ਮਿੱਤਰੋ। ਕਿਆ ਬਾਤ ਹੈ। ਉਹ ਸੰਤੂ ਨੰਗਲ ਵਾਲਿਓ ਮੁੱਲ ਮੁੜ ਗਿਆ ਕਿ ਨਹੀਂ ਬੈਠਿਆ ਦਾ? ਇੱਕ ਵਾਰੀ ਤਾੜੀਆਂ ਬਾਰੇ। ਸੰਗਤ ਖੁਸ਼ ਆ ਬਈ, ਅੱਜ ਵੱਡਾ ਖੇਡ ਮੇਲਾ। ਅੱਜ ਸਾਡੇ ਉਸਤਾਦ ਜੀ ਅਰਵਿੰਦ ਕੋਸ਼ੜ ਸਾਹਿਬ ਵੀ ਚੇਚੇ ਤੌਰ ਤੇ ਪੁੱਜੇ ਹੋਏ ਆ। ਕੋਸ਼ੜ ਸਾਹਿਬ, ਬੇਸ਼ੱਕ ਤੁਸੀਂ ਮੇਲਿਆਂ ਤੇ ਘੱਟ ਆਉਂਦੇ ਹੋ, ਪਰ ਅਸੀਂ ਤੁਹਾਨੂੰ ਯਾਦ ਬਹੁਤ ਕਰਦੇ ਹਾਂ ਔਰ ਤੁਸੀਂ ਸਾਡੇ ਸਤਿਕਾਰਯੋਗ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਓ ਸਭ ਦੇ ਨਾਲ ਪੂਰੇ ਐਨ ਮਟਕ ਦੇ ਨਾਲ ਰੇਡਾ ਪਾਉਂਦਾ, ਪਰ ਟਾਰਜਨ ਕਹਿੰਦਾ ਵੀ ਪੁਰਾਣੇ ਖੁੰਡ ਪੁਰਾਣੇ ਹੁੰਦੇ ਆ। ਆਓ ਪੁਰਾਣੇ ਖੁੰਡ ਪੁਰਾਣੇ ਹੁੰਦੇ ਆ, ਪੁਰਾਣੇ ਖੁੰਡ ਪੁਰਾਣੇ ਹੁੰਦੇ। ਲੱਗਿਆ ਜੋ
ਆਹ ਤਾੜੀਆਂ ਜ਼ੋਰਦਾਰ ਮਾਰ ਦਿਓ ਵੀ ਕਬੱਡੀ ਦਾ ਟਾਰਜਨ ਹੈ ਨੌਜਵਾਨ।
ਸੰਤੂ ਨੰਗਲ ਵਾਲਿਓ, ਮੁੰਡੇ ਦੇ ਜੱਫੇ ਕਿੰਨਾ ਲੱਗੇ ਫਿਰ ਦੱਸਿਓ। ਮੀਆਂ ਨੂੰ ਜੱਸਾ ਸੰਘਵਾਲ ਵਾਲਾ ਓਂਕਾਰ ਸੇਖੋਂ ਦੇ ਨਾਲ ਪੁੱਜਿਆ ਹੋਇਆ ਹੈ। ਲੈ ਵੀ ਜੱਸਿਆ ਬਾਈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਵੱਡੇ ਸਹਿਯੋਗ ਨੇ ਅੱਜ ਦੇ ਇਸ ਖੇਡ ਮੇਲੇ ਦੇ ਲਈ ਮੇਰੇ ਮਿੱਤਰੋ। ਇੱਧਰ ਜੱਫਾ ਤੇ ਉੱਧਰ ਜੱਫਾ, ਹੁਣ ਰਾਜਿਆਂ ਦੀ ਕਾਹਤੋਂ ਘੱਟ ਰਹਿ ਗਏ ਉਹ ਤਾੜੀਆਂ ਬਾਰੇ।
ਧਰਮਿੰਦਰ ਢੋਲੇ ਭੋਮੇ ਵਡਾਲੇ ਵਾਲੇ ਦਾ ਤੇ ਨਾਲ ਸਫਾਰੀ ਮੰਡੀ ਸਾਬੇ ਦਾ ਮਾਨ ਸਨਮਾਨ ਜਿਹੜਾ ਹੈ, ਵੱਡਾ ਮਾਨ ਸਨਮਾਨ ਕੀਤਾ ਜਾਵੇਗਾ। ਔਲਖਾਂ ਵਾਲਾ, ਔਲਖਾਂ ਵਾਲਾ, ਔਲਖਾਂ ਵਾਲਾ ਜਦੋਂ ਜੱਫਾ ਲਾਉਂਦਾ ਫਿਰ ਪਾਉਣ ਗਾਉਂਦੇ ਗੀਤ ਹੁੰਦੀ ਹੈ ਖਿਡਾਰੀਆਂ ਦੇ ਮਾਪੇ। ਧੰਨ
ਪੰਜਾਬੀ ਲੋਕ ਗਾਇਕ ਹੈ ਤੇ ਨਾਲ ਸਾਡੇ ਸੋਹੀ ਸਾਹਿਬ ਬੈਠੇ, ਮਨਜੀਤ ਸੋਹੀ ਜੀ, ਲਖਨ ਹੋਣੀ ਸਾਡੇ ਵੀਰ ਮੇਰੇ ਵੀਰੋ ਪੁੱਜੇ ਹੋਏ ਆ। 31 ਤਰੀਕ ਦਾ ਸੱਦਾ ਹੈ ਅਚਲ ਸਾਹਿਬ ਦੇ ਕਬੱਡੀ ਕੱਪ ਦਾ। ਲਓ ਇੱਕ ਪਾਸੇ ਪੈ ਗਏ ਕਿਨਾਰੇ 'ਚ ਹੱਥ ਔਰ ਦੂਜੇ ਪਾਸੇ ਆਹ ਜਿਵੇਂ ਕਹਿੰਦੇ ਤਜਰਬਾ ਤਜਰਬਾ ਹੁੰਦਾ, ਚੜ੍ਹਦੀ ਬਰੇਸ।
ਇਹ ਗੁਰਦਿੱਤਾ ਟਾਰਜਨ ਕਹਿੰਦੇ ਐ
ਇਹਨੂੰ ਟਾਰਜਨ ਕਹਿੰਦੇ ਆ। ਇਹਦਾ ਕਿਸ਼ਨਗੜ੍ਹ ਪਿੰਡ ਹੈ ਖਡੂਰ ਸਾਹਿਬ ਦੇ ਲਾਗੇ।
ਮਾਣਾ ਔਰ ਆਵਾ ਅੰਬਾ ਮੇਰੇ ਵੀਰੋ ਤੇ ਸਰਨਾ, ਅੰਬਾ ਤੇ ਸਰਨਾ, ਅੰਬਾ ਤੇ ਸਰਨਾ, ਆ ਟੱਕਰ ਜ਼ਬਰਦਸਤ ਹੈ। ਇਹ ਅੰਬਾ ਸੁਰ ਸਿੰਘ ਦੀ ਧਰਤੀ ਦਾ ਅੱਜ ਹਾਰ ਨੇ।
ਅੰਬਾ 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 ਸੁਰ ਸਿੰਘ ਦੀ ਧਰਤੀ ਦਾ। ਥੋੜਾ ਜਿਹਾ ਇਧਰੋਂ ਆਪਾਂ ਕੰਟਰੋਲ ਕਰਨਾ, ਗਰਾਊਂਡਾਂ 'ਚੋਂ ਡਿਸਪਲਿਨ ਦੇਣਾ ਵੀ ਬਹੁਤ ਜ਼ਰੂਰੀ ਹੈ। ਸਤਿਕਾਰ ਹੈ, ਸਾਰੇ ਵੀਰ ਕਬੱਡੀ ਨੂੰ ਪਿਆਰ ਕਰਦੇ ਆ। ਲਓ ਇੱਕ ਪਾਸੇ ਅਮਰਤ ਔਲਖ ਹੈ, ਇਹਨੂੰ ਔਲਖਾਂ ਵਾਲਾ ਕਹਿੰਦੇ ਆ। ਇਹਦੇ ਰਿਕਾਰਡ ਬੋਲਦੇ ਮੇਰੇ ਮਿੱਤਰੋ। ਆਓ ਸਾਹਮਣੇ ਲੱਗਿਆ ਜ਼ੋਰ। ਸੰਤੂ ਨੰਗਲ ਵਾਲਿਓ, ਤਾੜੀਆਂ ਆਪ ਹੀ ਮਾਰੀ ਚੱਲਿਓ। ਅੱਜ ਹਾਰਲੇ ਵਰਿੰਦਰਾ ਕਿਸੇ ਕੰਮ ਨੂੰ। ਸਤਿਕਾਰ ਆ ਸਾਡੇ ਭਰਾ ਦਾ, ਬਹੁਤ ਬਹੁਤ ਧੰਨਵਾਦ। ਜਿਵੇਂ ਉਹ ਨਹੀਂ ਕਹਿੰਦਾ ਵੀ ਸੱਜਣਾ ਓਏ ਸੱਜਣਾ ਵੇ ਸੱਜਣਾ।
ਏ ਟੱਕਰ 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 ਟੱਕਰ, ਇੱਕ ਪਾਸੇ ਆ ਮਾਝੇ ਵਾਲਾ, ਇਹ ਆ ਅੰਬਾ ਮੇਰੇ ਵੀਰਾ। ਆ ਮਾਰੋ ਤਾੜੀਆਂ ਕਰੀ ਜ਼ੋਰਦਾਰ।
ਅੰਬਾ
ਇਹ ਮਾਝੇ ਵਾਲਾ ਸਾਹਣ ਜੱਟ ਹੈ।
ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ, ਐਨ ਦੁਨੀਆ ਦੀ ਕਰੀਮ ਖੇਡ ਰਹੀ ਹੈ। ਆਓ ਪੱਧਰੀ ਵਾਲਾ ਰਾਜਾ ਇਸ ਵੇਲੇ ਟਾਰੀ ਬਾਰਡਰ ਦੇ ਇਲਾਕੇ ਦਾ, ਐਨ ਕਰੂ ਕਮਾਲ ਖਾਲਸੇ ਦੇ ਇਲਾਕੇ ਦਾ। ਪਰ ਦੂਜੇ ਪਾਸੇ ਮੇਰੇ ਮਿੱਤਰੋ ਸੁੱਖਾ ਬੱਗਾ।
ਆਓ ਦੇਖਾਂਗੇ ਪੱਧਰੀ ਵਾਲਾ ਰਾਜਾ ਕਿ ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਪੁੰਜੇ ਨਹੀਂ ਲੱਗਣ।